ਹਾਂਜੀ, ਕੀ ਹਾਲ ਚਾਲ ਹੈ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮਲਚਰ ਆਪਾਂ ਨੂੰ ਮਿਲ ਗਿਆ ਸੀ ਨਵਾਂ, ਮਿਲਿਆ ਤਾਂ ਮਸਾਂ ਹੀ ਆ, ਲੜ ਲੁੜ ਕੇ ਲਿਆ। ਲੈਂਡ ਫੋਰਸ ਦਾ 8 ਫੁੱਟਾ। ਅੱਜ ਦੇਖਾਂਗੇ ਚਲਾ ਕੇ ਵੀ ਕਿਵੇਂ ਕਰਦਾ ਕੁਤਰਾ, ਮਾਰਦੇ ਆ ਗਰੀਸ ਗਰੂਸ।
ਐਂ ਬੂਟਾ ਨਾਲ ਪਾ ਕੇ ਪਾਉਣਾ ਇਹਦਾ ਪਾਉਂ।
ਉਹ ਇਹ ਤਾਂ ਚੱਕਣ ਨੂੰ ਹੁੰਦਾ।
ਹਾਂ, ਉਹੀ ਕਹਿੰਦਾ, ਊਂ ਤਾਂ ਨਹੀਂ।
ਚੱਕਣ ਨੂੰ ਹੁੰਦਾ।
ਕੱਢ ਦਈਏ ਫਿਰ ਇਹਨੂੰ।
ਇਹ ਕੱਢ ਦੇ। ਤੇ ਇੱਕ ਘੇਰਾ ਰਹਿੰਦਾ ਵਿੱਚ, ਅੱਜ ਵੱਢ ਦਾਂਗੇ। ਮਸ਼ੀਨ ਕਰ ਲਈ ਬਾਈਆਂ ਨੇ ਸਟਾਰਟ। ਸੋਨਾਲੀਕੇ ਮਗਰ ਪਾਵਾਂਗੇ ਅੱਜ ਮਲਚਰ।
ਜੰਜੀਰ ਲੈ ਲੂ ਜੱਜਾ ਜੰਜੀਰ।
ਲੈ ਜਾ ਸੰਗਲੀ ਕੱਟੀ ਤੇ ਪਾ ਦੇ।
ਲਓ ਵੀ, ਸੋਨਾਲੀਕੇ ਨੂੰ ਚਲਾਵਾਂਗੇ ਅੱਜ ਮਲਚਰ ਤੇ। ਟੈਂਕੀ ਇਹਦੀ ਕਰਨ ਲੱਗੇ ਆ ਫੁੱਲ ਤੇ ਬਾਅਦ ਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੀ ਐਵਰੇਜ ਦਿੰਦਾ ਇਹ ਮਲਚਰ ਦੇ ਉੱਤੇ, 8 ਫੁੱਟਾ ਮਲਚਰ ਲੈਂਡ ਫੋਰਸ ਦਾ। ਤੇ ਕੱਲ੍ਹ ਸਾਡਾ ਸਪੀਕਰ ਪੱਟਿਆ ਗਿਆ ਹਿੱਲ ਹਿੱਲ ਕੇ ਛਤਰੀ, ਇਹ ਵੀ ਨਵਾਂ ਲਗਾਉਣਾ ਪੈਣਾ ਹੁਣ।
ਚਾਬੀਆਂ ਨਹੀਂ ਪੰਨ।
ਕਿੰਨੇ ਨੰਬਰ?
22, 20।
ਆਹ ਦੇਖ ਲਾ ਕੇ ਮੈਨੂੰ ਉਹੀ ਆ। ਹੈਂ? ਆ ਬੰਦਾ ਸਾਡਾ ਲੱਗਿਆ ਟੈਂਕੀ ਫੁੱਲ ਕਰਨ ਤੇ ਬਾਅਦ ਚ ਕੱਢਾਂਗੇ ਐਵਰੇਜ ਇਹਦੀ ਕੀ ਆਉਂਦੀ ਆ। ਹਾਂਜੀ, ਮਲਚਰ ਲੱਗੇ ਸੀ ਪਾਉਣ ਸੋਨਾਲੀਕੇ ਮਗਰ, ਤੇ ਜਿਹੜਾ ਮਲਚਰ ਦਾ ਕ੍ਰਾਸ ਲੰਬਾ ਵਾ, ਉਹਦੇ ਮਗਰ ਪਿਆ ਨਹੀਂ, ਹੁਣ ਮੈਸੀ ਮਗਰ ਪਾਵਾਂਗੇ। ਇਹ ਤੇ ਮਾਰ ਦਈਏ ਪਾਣੀ ਜਿਹਾ, ਬਾਬਾ ਵਿਸ਼ਵਕਰਮਾ ਦਾ ਡੇ ਅੱਜ। ਉਹ ਤੇ ਵੀ ਮਾਰਤਾ ਸੀ ਪਾਣੀ, ਇਹ ਤੇ ਵੀ ਪਾਣੀ ਮਾਰ ਕੇ ਫਿਰ ਪਾਉਂਦੇ ਆ ਮਲਚਰ ਇਹਦੇ ਮਗਰ। ਇਹਦੇ ਮਗਰ ਪੈ ਜਾਣਾ, ਇਹਦੀਆਂ ਲੈਂਕਾਂ ਲੰਬੀਆਂ ਵਾ।
ਸਿੱਧੀ ਨੇ ਪਹਿਲਾਂ ਲੈ ਜਾਣਾ।
ਹਾਂ, ਪਹਿਲਾਂ ਸੋਨਾਲੀਕੇ ਮਗਰ ਪਾਇਆ ਸੀਗਾ ਮਲਚਰ, ਲੈਂਕਾਂ ਨਹੀਂ ਆਈਆਂ ਉਹਦੀਆਂ, ਛੋਟੀਆਂ ਕਰਕੇ ਡੰਡਾ। ਹੁਣ ਇਹਦੇ ਮਗਰ ਪਾਇਆ ਤੇ ਟੈਂਕੀ ਫੁੱਲ ਕਰਨ ਲੱਗੇ ਆ, ਦੇਖਦੇ ਆ ਵੀ ਕੀ ਐਵਰੇਜ ਦਿੰਦਾ ਇਹ। ਦਿਖਾਵਾਂਗੇ ਤੁਹਾਨੂੰ ਇਹਦੀ ਵੀ ਪਰਫਾਰਮੈਂਸ।
ਵੱਜ ਵੀ 12 ਗਏ ਆਉਂਦਿਆਂ ਨੂੰ, ਐਂ ਦੱਸਣਾ।
ਹੈਂ? ਟਾਈਮ ਬਹੁਤ ਖਰਾਬ ਹੋ ਗਿਆ, ਸਹੀ ਗੱਲ, ਸਵੇਰ ਦੇ ਲੱਗੇ ਪਏ।
ਅੱਜ ਉਹ ਵੀ ਬੰਦ ਆ ਮਿਸਤਰੀਆਂ ਦੀ ਦੁਕਾਨ।
ਤੇਲ ਤਾਂ ਇਹ ਖਾਂਦਾ ਹੀ ਨਹੀਂ, ਸੁੰਘਦਾ ਹੀ ਆ। ਬਾਕੀ ਲੱਗ ਜੂ ਪਤਾ ਅੱਜ ਮਲਚਰ ਤੇ, ਮਲਚਰ ਵੀ 8 ਫੁੱਟਾਂ ਦਾ ਲੈਂਡ ਫੋਰਸ ਦਾ।
ਇਹ ਕੰਮ ਨੂੰ ਤਾਂ ਢਟਾ ਹੀ ਆ, ਇਹ ਗੱਲਾਂ ਤੇ ਛੱਡ ਦੇ ਗੱਲ ਨੂੰ। ਰੋਟਾਵੇਟਰ ਤੇ ਮੈਂ ਸਾਰਾ ਜ਼ੋਰ ਲਾ ਲਾ ਕੇ ਦੇਖ ਲਿਆ, ਕੋਈ ਫਰਕ ਨਹੀਂ ਪੈਂਦੀ, ਆਵਾਜ਼ ਵੀ ਨਹੀਂ ਬਦਲਦਾ।
ਹਾਂ, ਨਹੀਂ ਦੱਬਦਾ ਨਹੀਂ ਹੈਗੀ।
ਕਹਿੰਦੇ ਜਦੋਂ ਆਪਾਂ ਮਲਚਰ ਫੇਰ ਕੇ ਉੱਤੇ ਰੋਟਾਵੇਟਰ ਫੇਰਦੇ ਆ, ਉੱਤੇ ਪਤਾ ਲੱਗਦਾ। ਅੱਜ ਬੰਦਾ ਦੱਸਦਾ ਸੀਗਾ, ਕਹਿੰਦੇ ਬਹੁਤ ਦੱਬਦੇ ਆ ਟਰੈਕਟਰ।
ਉਹ ਹੁਣ ਤੁਸੀਂ ਮੈਨੂੰ ਪਾਉਣ ਨਹੀਂ ਦੇਣਾ, ਪਤਾ ਤਾਂ ਲੱਗ ਜੂ।
ਹਾਂਜੀ, ਹਜੇ ਮਾੜਾ ਖੜੇ ਕੰਮ ਥੋੜਾ ਜਿਹਾ ਲੈ ਆ ਜਾ ਕਲੇ ਦਾ ਪੀਸ ਕਹਿੰਦਾ ਵਾ ਮੈਂ ਦੇਖ ਲਾ ਧਾਨ ਜਿਹਾ ਬਾਹਲਾ ਤੇ ਲੱਗਦੇ ਮਿੱਟੀ ਦੇ ਖਾਣਾ।
ਸੁੰਘਦਾ ਹੀ ਆ, ਸੁੰਘਦਾ ਹੀ ਆ ਤਾਂ।
ਇਹ ਨਾ ਜਿਵੇਂ
ਤੂੰ ਹੀ ਕਹਿੰਦਾ ਦੇ ਤਾਂ 2 ਕਿਲੋ ਮੇਰੇ ਪੈ ਜਾਣਗੇ।
ਟੈਂਕੀਆਂ ਵਾਲੀ ਜਮਾ ਤਾਂ ਪਈ ਹੁੰਦੀ ਆ। ਲਓ,
ਉਹ ਟੈਂਕੀ ਭਰੀ ਸੀ ਆਪਾਂ ਦੋ ਲਾਊ ਲਾਏ ਆਪਾਂ।
ਤਿੰਨ ਲੱਗ ਗਏ
ਫੁੱਲ ਹੋ ਗਈ, ਰਹਿਣ ਦੇ ਬਸ ਉਹਦੇ।
ਹੈ।
ਫੁੱਲ ਹੋ ਗਈ ਪੂਰੀ।
5 ਲੀਟਰ ਤਾਂ ਖਾ ਹੀ ਜਾਂਦੇ ਹੋਣੇ ਆ ਕੀ ਭਰਾ ਨਾ ਗੇੜੇ ਦਾ, ਹਨਾ।
ਪੂਰੀ ਫੁੱਲ ਹੋ ਗਈ। ਚੱਕ ਲਾ ਫਿਰ।
1 2 3 4 5 6 ਟੱਕ ਬਣ ਜਾਂਦੇ ਆ।
ਇਹ ਵੀ ਕੰਮ ਹੋ। ਹਲੋ।
ਦੂਜੇ ਲੋਚ ਚੱਲਦਾ 1600 ਚੱਕਰ ਤੇ 1700 ਚੱਕਰ ਤੇ। ਕੁਤਰਾ ਪੂਰਾ ਬਰੀਕ ਆ, ਉਹ ਮਲਾਈ ਬਣਾਈ ਤੁਰਿਆ ਆਉਂਦਾ ਪੂਰੀ। ਜਮਾ ਰਲਾ ਚੱਲਦਾ ਟਰੈਕਟਰ ਬਿਨਾਂ ਕੋਈ ਚੱਕਰ ਤੋੜੇ ਤੋਂ, ਖਾਲੀ ਤੁਰਿਆ ਫਿਰਦਾ। ਕਿਵੇਂ
ਉਹਦੇ ਪੈਸੇ ਲਾਉਣ ਨੂੰ ਮੈਂ ਤਾਂ ਕਹਿੰਦਾ ਇਹਦੇ ਪੈਸੇ ਲਾ ਕੇ ਕਣਕ ਵੀ ਸੌਖੀ ਭੇਜੀ ਜਾਣੀ ਇਹਦੇ ਨਾਲ। ਉਹ ਜੇ ਦੂਜੇ ਦੇ ਪੈਸੇ ਲਾਉਣ ਨੂੰ ਇਹ ਮਾਰ।
ਚਾਚਾ? ਉਹ ਇਹ ਟਾਇਰਾਂ ਵਾਲਾ ਥਾਂ ਮੈਂ ਟਾਇਰਾਂ ਵਾਲਾ ਥਾਂ ਰਹਿ ਜਾਂਦਾ, ਮਸ਼ੀਨ ਵੀ ਨੰਗੀ ਹੁੰਦੀ ਆ। ਕੁਤਰਾ ਪੂਰਾ ਸੈੱਟ ਆ ਮਲਚਰ ਦਾ, ਪੂਰਾ ਬਰੀਕ ਕਰਦਾ।
ਉਹਦਾ ਕਿਹੜਾ ਫਾਇਦਾ ਹੁਣ?
ਉਹ ਨਾਲ ਹੱਥ ਨਾਲ।
ਅੰਦਰ ਪੈ ਜਾ ਮਿੱਟੀ ਕਿੱਥੇ ਪੈ ਜਾ ਹੁਣ। ਤਾਂ ਮਿੱਟੀ ਆਉਂਦੀ ਆ। ਨਾਲ ਉੱਚਾ ਕਰਕੇ।
ਹਾਂ, ਉੱਚਾ ਇਹ ਨਾਲ ਵਾਲਾ। ਬਹੁਤ ਸੈੱਟ ਚੱਲਦਾ ਟਰੈਕਟਰ। ਬਾਕੀ ਸ਼ਾਮ ਨੂੰ ਜਦੋਂ ਦੁਬਾਰਾ ਟੈਂਕੀ ਫੁੱਲ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਐਵਰੇਜ ਕੀ ਆਉਂਦੀ ਆ। ਮਲਚਰ ਵੀ ਪੂਰਾ ਐਨ ਇੱਕ ਨੰਬਰ ਕੁਤਰਾ ਕਰਦਾ, ਬਹੁਤ ਬਰੀਕ ਕੁਤਰਾ ਵਾ। ਨਵੇੜਾ ਬਹੁਤ ਆ।
ਕੋਈ ਲੋਡ ਨਹੀਂ।
ਲੋਡ ਫ੍ਰੀ ਚੱਲਦਾ ਬਿਲਕੁਲ। ਇੱਧਰ ਬਾਈ ਨਵਾਂ ਡਰਾਈਵਰ ਸਾਡਾ। ਗੋਲੀ ਦੇਖ ਕਿਵੇਂ ਉੱਡਦੀ ਆ ਮੂਹਰੇ ਹਲਦੀ।
ਹੁਣ ਤਾਂ ਦੇਖ ਕੇ ਮੈਂ ਕਿਹਾ ਟਰੈਕਟਰ ਆਉਂਦਾ।
ਉਹ ਸਿੱਧੂ ਹੀ ਲਿਆ, ਸਿੱਧੂ ਹੀ ਲਿਆ।
ਉਹ ਪਿੱਛੇ ਉਹ ਖੜਾ ਯਾਰ ਉਹ।